ਕਿਸਾਨ ਖੇਤਾਂ ਦੇ ਵਿੱਚ ਗੇੜਾ ਮਾਰਦਾ ਹੋਊਗਾ, ਆਸਾਂ ਉਮੀਦਾਂ ਸਦਰਾਂ ਦੇ ਨਾਲ ਆਸਾਂ ਨੂੰ ਬੂਰ ਪੈਂਦਾ ਕਿਸਾਨ ਨੂੰ ਦਿਖਾਈ ਦਿੰਦਾ ਹੋਊਗਾ, ਪਰ ਜਦੋਂ ਹੁਣ ਦੁਬਾਰੇ ਖੇਤਾਂ ਦੇ ਵਿੱਚ ਗੇੜਾ ਮਾਰਦਾ ਹੋਊਗਾ ਤਾਂ ਅੱਖਾਂ ਦੇ ਵਿੱਚ ਪਾਣੀ ਹੋਊਗਾ। ਇੱਕ ਪਾਣੀ ਜਿਹੜਾ ਖੇਤਾਂ ਦੇ ਵਿੱਚ ਖੜਾ ਤੇ ਇੱਕ ਪਾਣੀ ਕਿਸਾਨ ਦੀਆਂ ਅੱਖਾਂ ਦੇ ਵਿੱਚ ਆ ਜਦੋਂ ਖੇਤਾਂ ਦੇ ਵਿੱਚ ਗੇੜਾ ਮਾਰਦਾ।
ਉਹ ਕਹਿੰਦੇ ਨਾ, ਜਿਸ ਤਨ ਲਾਗੇ ਉਸ ਤਨ ਜਾਣੇ, ਕੌਣ ਜਾਣੇ ਪੀੜ ਪਰਾਈ।
ਜੀ।
ਉਹ ਗੱਲ ਆ ਵੀ ਅਸੀਂ ਕਹਿ ਕੇ ਚਲੇ ਜਾਂਦੇ ਹਾਂ, ਬੜਾ ਨੁਕਸਾਨ ਹੋਇਆ।
ਹੂੰ
ਪੁੱਛ ਕੇ ਵੇਖੋ ਜਿਨ ਜਿਹਦੀ ਫਸਲ ਖਤਮ ਹੋ ਗਈ ਆ। ਹਜੇ ਤਾਂ ਬਿਮਾਰੀਆਂ ਸ਼ੁਰੂ ਹੋਣਗੀਆਂ।
ਹੂੰ
ਹੁਣ ਜਿਵੇਂ ਜਿਵੇਂ ਪਾਣੀ ਖਤਮ, ਚਾਰ ਪੰਜ ਦਿਨ ਹੋਰ ਠਹਿਰ ਜਾਓ, ਇਹਨੇ ਇੰਨੀ ਕੁ ਬਦਬੂ ਆਉਣੀ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਨਮ ਲੈਣਾ ਇੱਥੋਂ।
ਹੂੰ
ਹੁਣ ਵੀ ਅਸੀਂ ਜਾ ਜਾ ਕੇ ਪਿੰਡ ਪਿੰਡ ਅਸੀਂ ਝੋਲੀ ਅੱਡ ਕੇ ਇਹਨਾਂ ਦੀ ਖਾਤਰ ਭੀਖ ਮੰਗਾਂਗੇ ਵੀ ਭਰਾਓ, ਉਹ ਵੀ ਆਪਣੇ ਭਰਾ ਨੇ, ਆਪਾਂ ਕਿਹੜਾ ਨਾਲ ਲੈ ਕੇ ਅਸੀਂ ਖਾਲੀ ਆਏ ਆ ਤੇ ਖਾਲੀ ਜਾਣਾ ਵਾ, ਉਹ ਵੀ ਆਪਣੇ ਭਰਾ ਨੇ।
ਹੂੰ ਜੀ ਹੂੰ ਕਦੇ ਮੋਟਰ ਖੜ ਗਈ, ਕਦੇ ਬੋਰ ਸੜ ਗਿਆ, ਕਦੇ ਪੈ ਗਿਆ ਸੋਕਾ, ਕਦੇ ਸਭ ਕੁਝ ਹੜ ਗਿਆ। ਇਹ ਕਿਸਾਨਾਂ ਦੀ ਤਰਾਸਦੀ ਹੈ। ਅਸੀਂ ਅਰਾਜੀ ਸਭਰਾ ਪਿੰਡ ਦੇ ਵਿੱਚ ਮੌਜੂਦ ਹੈ। ਇੱਥੇ ਝੋਨਾ ਬੀਜਿਆ ਹੋਇਆ ਸੀ ਕਿਸਾਨਾਂ ਦੇ ਵੱਲੋਂ, ਪਰ ਹੁਣ ਹੁਣ ਝੋਨੇ ਦੀ ਜਿਹੜੀ ਤਸਵੀਰ ਹੈ ਉਹ ਕਿਸੇ ਹੋਰ ਰੂਪ ਦੇ ਵਿੱਚ ਹੈ। ਇੱਥੇ ਕਿਸਾਨ ਖੇਤਾਂ ਦੇ ਵਿੱਚ ਗੇੜਾ ਮਾਰਦਾ ਹੋਊਗਾ, ਆਸਾਂ ਉਮੀਦਾਂ ਸਦਰਾਂ ਦੇ ਨਾਲ ਆਸਾਂ ਨੂੰ ਬੂਰ ਪੈਂਦਾ ਕਿਸਾਨ ਨੂੰ ਦਿਖਾਈ ਦਿੰਦਾ ਹੋਊਗਾ, ਪਰ ਜਦੋਂ ਹੁਣ ਦੁਬਾਰੇ ਖੇਤਾਂ ਦੇ ਵਿੱਚ ਗੇੜਾ ਮਾਰਦਾ ਹੋਊਗਾ ਤਾਂ ਅੱਖਾਂ ਦੇ ਵਿੱਚ ਪਾਣੀ ਹੋਊਗਾ। ਇੱਕ ਪਾਣੀ ਜਿਹੜਾ ਖੇਤਾਂ ਦੇ ਵਿੱਚ ਖੜਾ ਤੇ ਇੱਕ ਪਾਣੀ ਕਿਸਾਨ ਦੀਆਂ ਅੱਖਾਂ ਦੇ ਵਿੱਚ ਆ ਜਦੋਂ ਖੇਤਾਂ ਦੇ ਵਿੱਚ ਗੇੜਾ ਮਾਰਦਾ। ਸਾਡੇ ਨਾਲ ਵਿਧਾਨ ਸਭਾ ਹਲਕਾ ਤੋਂ ਐਮਐਲਏ ਨਰੇਸ਼ ਕਟਾਰੀਆ ਜੀ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿ ਕਿਵੇਂ ਕਿਸਾਨ ਇੱਥੋਂ ਉੱਭਰੂਗਾ। ਆਏ ਜਿਹੜੇ ਦੂਜੇ ਤੀਜੇ ਸਾਲ ਹੜ੍ਹਾਂ ਦੀ ਮਾਰ ਪੈਂਦੀ ਆ, ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਆ, ਉਹ ਪਹਿਲਾਂ ਵੀ ਵਿਚਰਦੇ ਰਹੇ ਆ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਅਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਤੁਸੀਂ ਸੱਚਾਈ ਦੇ ਜਿਹੜਾ ਤੁਸੀਂ ਹੁਣ ਦੇਖ ਹੀ ਰਹੇ ਜੇ।
ਜੀ ਜੀ। ਜੀ।
ਉਹ ਕਈ ਬੰਦੇ ਹੁੰਦੇ ਆ ਉੱਥੋਂ ਫੋਟੋਆਂ ਖਿੱਚਦੇ ਆ ਤੇ ਉੱਥੋਂ ਚਲੇ ਜਾਂਦੇ ਆ, ਸੱਚਾਈ ਤਾਂ ਕਿਤੇ ਪਾਸੇ ਰਹਿ ਜਾਂਦੀ ਆ।
ਜੀ।
ਆਹ ਹੁਣ ਤੁਸੀਂ ਦੇਖ ਰਹੇ ਜੇ ਕਿੰਨਾ ਨੁਕਸਾਨ ਆ।
ਜੀ।
ਇਹ ਵਾਕਿਆ ਹੀ ਤੁਸੀਂ ਜਿਹੜੀ ਗੱਲ ਕਹੀ ਆ ਵੀ ਇੱਕ ਤਾਂ ਖੇਤਾਂ 'ਚ ਪਾਣੀ ਆ ਤੇ ਇੱਕ ਉਹਦੀਆਂ ਅੱਖਾਂ ਕਿਸਾਨ ਦੀਆਂ 'ਚ, ਬਹੁਤ ਵੱਡੀ ਗੱਲ ਆ ਬਾਈ ਜੀ।
ਜੀ ਹੂੰ
ਜਦੋਂ ਵੇਖੀਦਾ ਨਾ ਕਈ ਵਾਰੀ ਆਪ ਨੂੰ ਵੀ ਮਨ ਭਰਿਆ ਆਉਂਦਾ ਤੇ ਰੋਣ ਆ ਜਾਂਦਾ।
ਜੀ।
ਜਿਹੜਾ ਜੀ ਉਹ ਕਹਿੰਦੇ ਨਾ, ਜਿਸ ਤਨ ਲਾਗੇ ਉਸ ਤਨ ਜਾਣੇ, ਕੌਣ ਜਾਣੇ ਪੀੜ ਪਰਾਈ।
ਹੂੰ ਜੀ।
ਉਹ ਗੱਲ ਆ ਵੀ ਅਸੀਂ ਕਹਿ ਕੇ ਚਲੇ ਜਾਂਦੇ ਹਾਂ, ਬੜਾ ਨੁਕਸਾਨ ਹੋਇਆ।
ਹੂੰ
ਪੁੱਛ ਕੇ ਵੇਖੋ ਜਿਨ ਜਿਹਦੀ ਫਸਲ ਖਤਮ ਹੋ ਗਈ ਆ, ਉਹਨੂੰ ਪੁੱਛੋ ਕਿ ਕੀ ਹਾਲ ਆ।
ਜੀ। ਹੂੰ ਜੀ ਹੂੰ
ਬਹੁਤ ਔਖਾ, ਬਹੁਤ ਔਖੀ ਘੜੀ ਆ। ਪਿਛਲੀ ਵਾਰ ਵੀ ਆਹ ਸੜਕ ਵੀ ਟੁੱਟ ਗਈ ਸੀ ਆਹ ਜਿਹੜੀ, ਉਦੋਂ ਵੀ ਅਸੀਂ ਟਰੈਕਟਰ ਤੇ ਆਏ ਸੀ ਤੇ ਬੜੀ ਮੁਸ਼ਕਲ ਨਾਲ ਵੱਡਾ ਟਰੈਕਟਰ ਮੰਗਾਇਆ, ਫਿਰ ਇੱਥੋਂ ਟੱਪੇ ਤੇ ਲੈਂਦੇ ਖਾਂਦੇ ਆਹ ਸੜਕ ਦਿਸੇ ਨਾ ਕੁਛ ਪਾਣੀ ਦੇ ਇੱਦਾਂ ਦੀ ਹੋ ਕੇ ਵਿੱਚੋਂ ਦੀ ਚੜ੍ਹੇ।
ਜੀ।
ਤੇ ਉਹ ਹਜੇ ਮੇਰੇ ਖਿਆਲ ਆ ਵੀ ਸੂਸਾਤ ਹੀ ਨਹੀਂ ਹੋਇਆ ਕੰਮ ਤੇ ਉਹਨਾਂ ਚਿਰ ਨੂੰ ਹੋਰ ਪਾਣੀ ਆ ਗਿਆ।
ਕਟਾਰੀਆ ਸਾਹਿਬ, ਤੁਸੀਂ ਵੀ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਹੋ ਔਰ ਤੁਸੀਂ ਵੀ ਲੋਕਾਂ ਦੇ ਵਿੱਚ ਜਾ ਕੇ ਭਾਵੁਕ ਹੋ ਜਾਂਦੇ ਹੋ।
ਹਾਂਜੀ
ਇੱਕ ਭਾਵੁਕਤਾ ਜਿਹੜੀ ਆ ਲੋਕਾਂ ਨਾਲ ਜੁੜੀ ਹੋਈ ਹੈ, ਖਾਸ ਕਰਕੇ ਆਪ ਦੇ ਲੋਕਾਂ ਦੇ ਨਾਲ। ਉੱਥੇ ਕਿਸਾਨਾਂ ਦੇ ਵਿੱਚ ਤੁਸੀਂ ਜਾਂਦੇ ਹੋ ਔਰ ਕਿਸਾਨਾਂ ਦੇ ਅੱਖਾਂ ਦੇ ਵਿੱਚ ਆਪ ਮੁਹਾਰੇ ਹੰਝੂ ਜਿਹੜੇ ਆ ਜਾਂਦੇ ਆ, ਉਹਨਾਂ ਦਾ ਮੁੱਲ ਕਿਵੇਂ ਪੂਰਾ ਹੋਊਗਾ? ਕਿਉਂਕਿ ਕਿਸਾਨ ਖੇਤੀ ਪ੍ਰਧਾਨ ਸੂਬਾ ਹੈਗਾ ਪੰਜਾਬ, ਜ਼ਿਆਦਾਤਰ ਜਿਹੜੇ ਪੰਜਾਬ ਦੇ ਪਰਿਵਾਰ ਆ, ਪੇਂਡੂ ਪਰਿਵਾਰ ਆ, ਉਹ ਖੇਤੀ 'ਤੇ ਨਿਰਭਰ ਆ। ਔਰ ਇੱਥੋਂ ਕਿਵੇਂ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ ਔਰ ਕਿਹੜੇ ਤਰੀਕੇ ਦੇ ਨਾਲ ਤੁਸੀਂ ਸਾਥ ਦੇਵੋਗੇ? ਲਗਾਤਾਰ ਤੁਸੀਂ ਲੋਕਾਂ ਦੇ ਨਾਲ ਖੜੇ ਹੋ।
ਭਾਈ ਜੀ, ਸਾਥ ਪਰਮਾਤਮਾ ਕਰੇ, ਉਹਨਾਂ ਨੂੰ ਵੀ ਹਿੰਮਤ ਦੇਵੇ ਤੇ ਸਾਡੇ ਜਿਹੜੇ ਮੇਰੇ ਸਾਥੀਆਂ ਨੂੰ ਵੀ, ਜਿਨ੍ਹਾਂ ਨੇ ਉਸ ਦਿਨ ਤੁਸੀਂ ਵੇਖਿਆ ਹੋਊਗਾ ਦੋ ਸੌ ਪਚਾਸੀ ਟਰਾਲੀਆਂ ਲੈ ਕੇ ਜਦੋਂ ਅਸੀਂ ਇੱਕੋ ਵਾਰੀ, ਉਸ ਤਰ੍ਹਾਂ ਵੀ ਅਸੀਂ ਰੋਜ਼ ਦੀਆਂ ਪੰਜ ਸੱਤ ਟਰਾਲੀਆਂ ਡੇਲੀ ਲਿਜਾਂਦੇ ਹਾਂ ਸਮਾਨ ਦੀਆਂ, ਪਰ ਜਦੋਂ ਉਸ ਤੋਂ ਇੱਕਦਮ ਲੈ ਕੇ ਗਏ ਇਕੱਠੀਆਂ ਦੋ ਸੌ ਪਚਾਸੀ, ਤੇ ਉਸ ਟਾਈਮ ਸਾਰੇ ਪੰਜਾਬ 'ਚ ਇਸ ਗੱਲ ਦੀਆਂ, ਉਹ ਇਸ ਗੱਲ 'ਚ ਨਹੀਂ ਸੀ ਅਸੀਂ ਇਕੱਠੀਆਂ ਕੀਤੀਆਂ, ਅਸੀਂ ਤਾਂ ਇਹ ਸੀਗਾ ਵੀ ਦੂਜੇ ਐਮ ਐਲ ਏ ਵੀ ਸਾਡੇ ਵੱਲ ਵੇਖ ਕੇ ਚਲੋ ਸ਼ੁਰੂ ਕਰਨ ਤੇ ਸਾਰਿਆਂ ਦਾ ਆਪਾਂ ਇਹ ਆ ਵੀ ਹਰ ਇੱਕ ਦੀ ਮਦਦ ਹੋ ਸਕੇ।
ਹੂੰ ਜੀ। ਹੂੰ ਜੀ। ਹੂੰ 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 ਹੂੰ
ਕੋਈ ਸਾਡਾ ਮਕਸਦ ਇਹ ਨਹੀਂ ਵੀ ਲੋਕਾਂ ਨੂੰ ਵਿਖਾਵਾ ਕਰਨਾ ਵੀ ਅਸੀਂ ਦੋ ਸੌ ਪਚਾਸੀ ਟਰਾਲੀਆਂ ਲੈ ਕੇ ਆਏ ਹਾਂ।
ਜੀ।
ਉਹ ਤਾਂ ਸਿਰਫ ਵੈਸੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਭਰਾਵਾਂ ਦਾ, ਉਹਨਾਂ ਸਰਪੰਚਾਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਮੈਂ ਫਸਲਾਂ ਪਾਲੀਆਂ ਤੇ ਸਾਡੇ ਨਿੱਕੇ ਜਿਹੇ ਸੁਨੇਹੇ 'ਤੇ ਇੱਕ ਦਿਨ ਪਹਿਲਾਂ ਲਾਇਆ ਮੇਰੇ ਬੇਟੇ ਨੇ ਸੁਨੇਹਾ, ਤੇ ਲੋਕਾਂ ਨੇ ਭਰ ਭਰ ਟਰਾਲੀਆਂ ਅਚਾਰ ਦੀਆਂ, ਪਸ਼ੂਆਂ ਵਾਸਤੇ ਅਚਾਰ, ਚੋਕਰ, ਤੂੜੀ, ਕਿਸੇ ਨੇ ਰਾਸ਼ਨ, ਬੜਾ ਕੁਛ ਲਿਆਂਦਾ, ਕੋਈ ਕਸਰ ਨਹੀਂ ਛੱਡੀ।
ਹੂੰ ਹੂੰ ਹੂੰ
ਅਸੀਂ ਭਰਾਵਾਂ ਦਾ ਦੇਣ ਨਹੀਂ ਦੇ ਸਕਦੇ, ਪਰ ਇੱਧਰ ਜਿਹੜਾ ਆਣ ਕੇ ਜਿੱਧਰ ਵੰਡਿਆ ਉੱਧਰ ਅਸੀਂ ਬਾਈ ਜੀ ਮਨ ਐਡਾ ਦੁਖੀ ਹੋਇਆ ਵੇਖ ਕੇ।
ਹੂੰ
ਆਹ ਹੁਣ ਤੁਸੀਂ ਵੇਖਦੇ ਪਏ ਕਿੰਨੀ ਬਦਬੂ ਆ ਰਹੀ ਹੈ।
ਜੀ।
ਇਹ ਇਹੋ ਜਿਹੀ ਬਦਬੂ ਦੇ ਵਿੱਚ ਰਹਿਣਾ, ਇਹ ਬਿਮਾਰੀਆਂ ਦਾ ਘਰ ਆ।
ਹੂੰ
ਹਜੇ ਤਾਂ ਬਿਮਾਰੀਆਂ ਸ਼ੁਰੂ ਹੋਣਗੀਆਂ, ਹੁਣ ਜਿਵੇਂ ਜਿਵੇਂ ਪਾਣੀ ਖਤਮ ਆ, ਚਾਰ ਪੰਜ ਦਿਨ ਹੋਰ ਠਹਿਰ ਜਾਓ, ਇਹਨੇ ਇੰਨੀ ਕੁ ਬਦਬੂ ਆਉਣੀ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਨਮ ਲੈਣਾ ਇੱਥੋਂ।
ਜੀ। ਹੂੰ ਹੂੰ ਜੀ।
ਇਹਨਾਂ ਨੇ ਭਰਾਵਾਂ ਨੇ ਇਸ ਪਹਿਲੀ ਦੀ ਗੱਲ ਆ ਵੀ ਇਹ ਪਾਣੀ ਅਜੇ ਕਈ ਦਿਨ ਸੁੱਕਦਾ ਨਹੀਂ, ਕਿਉਂਕਿ ਪਾਣੀ ਇੱਥੇ ਖੜੋਤਾ ਰਿਹਾ ਕਿੰਨੇ ਚਿਰ, ਇਸ ਕਰਕੇ ਪਾਣੀ ਸੁੱਕਣਾ ਨਹੀਂ ਗਾ ਐਡੀ ਛੇਤੀ, ਦਲਦਲ ਬਣਨੀ ਆ।
ਹੂੰ ਦਲਦਲ ਬਣ ਜਾਣੀ ਹੈਗੀ। ਹੂੰ
ਉਦੋਂ ਬਾਅਦ ਜਦੋਂ ਸੁੱਕੂਗਾ ਇਹ, ਉਦੋਂ ਬਾਅਦ ਇਹਨਾਂ ਨੂੰ ਤੇਲ ਵੀ ਚਾਹੀਦਾ, ਖਾਦ ਵੀ ਚਾਹੀਦੀ ਆ। ਇਹਨਾਂ ਨੂੰ ਪਹਿਲਾਂ ਪੱਧਰ ਕਰਨ ਵਾਸਤੇ, ਫਿਰ ਬੀਜਣ ਵਾਸਤੇ ਕਈ ਬੜਾ ਮਿਹਨਤ ਦੀ ਲੋੜ ਆ ਤੇ ਪੈਸੇ ਦੀ ਵੀ ਲੋੜ ਆ।
ਜੀ।
ਚਲੋ ਅਸੀਂ ਸਾਰਿਆਂ ਨੂੰ ਜਿਵੇਂ ਅੱਗੇ ਰਿਕੁਐਸਟ ਕੀਤੀ ਸਾਰਿਆਂ ਨੇ ਇੱਕੋ ਵਾਰੀ, ਕਿਸੇ ਨੇ ਕੁਛ ਲਿਆਂਦਾ ਜਿੰਨੀ ਜੋਗੇ ਗਿਆ। ਹੁਣ ਵੀ ਅਸੀਂ ਜਾ ਜਾ ਕੇ ਪਿੰਡ ਪਿੰਡ ਅਸੀਂ ਝੋਲੀ ਅੱਡ ਕੇ ਇਹਨਾਂ ਦੀ ਖਾਤਰ ਭੀਖ ਮੰਗਾਂਗੇ ਵੀ ਭਰਾਓ, ਉਹ ਵੀ ਆਪਣੇ ਭਰਾ ਨੇ, ਆਪਾਂ ਕਿਹੜਾ ਨਾਲ ਲੈ ਕੇ ਆਏ, ਖਾਲੀ ਆਏ ਆ ਤੇ ਖਾਲੀ ਜਾਣਾ ਵਾ, ਉਹ ਵੀ ਆਪਣੇ ਭਰਾ ਨੇ।
ਹੂੰ ਜੀ ਹੂੰ ਜੀ।
ਕੋਈ ਸਰਕਾਰ ਦਾ ਅਕਾਲੀ ਦਲ ਦਾ ਮਸਲਾ ਨਹੀਂ, ਕੋਈ ਕਾਂਗਰਸ ਦਾ ਨਹੀਂ। ਮੈਂ ਹਰ ਸਟੇਜ ਤੇ ਕਹਿੰਦਾ ਰਿਹਾ, ਪਹਿਲਾਂ ਇਨਸਾਨ, ਸਭ ਤੋਂ ਪਹਿਲਾਂ ਇਨਸਾਨ, ਚੰਗੇ ਇਨਸਾਨ ਬਣੀਏ।
ਹੂੰ
ਇਨਸਾਨ ਚੰਗੇ ਕਿਉਂ?
ਜੀ ਬਿਲਕੁਲ
ਕਿਉਂਕਿ ਵੇਖੋ ਇਹ ਵੀ ਆਪਣੇ ਭਰਾ ਨੇ। ਆਪਣਾ ਇਨਸਾਨ ਦਾ ਫਰਜ਼ ਹੈ ਇਨਸਾਨ ਦੀ ਮਦਦ ਕਰਨਾ।
ਬਿਲਕੁਲ।
ਇਨਸਾਨੀਅਤ ਆਪਾਂ ਨੂੰ, ਇਹ ਸਾਡੇ ਭਰਾ ਨੇ ਸਾਰੇ, ਭਾਵੇਂ ਕਿਸੇ ਜਾਤ ਦਾ ਵੀ ਹੋਵੇ।
ਹੂੰ
ਤੇ ਅਸੀਂ ਇਹ ਜਿੰਨੀ ਜੋਗੇ ਹੋਏ ਆ ਉਹਨਾਂ ਅਸੀਂ ਇਹਨਾਂ ਨਾਲ ਵਾਅਦਾ ਵੀ ਕੀਤਾ ਵਾ ਤੇ ਸਰਕਾਰ ਤੋਂ ਵੀ ਲੈ ਕੇ ਦੇਵਾਂਗੇ ਤੇ ਅਸੀਂ ਵੀ ਜਿੰਨੀ ਕੁ ਜੋਗੇ ਹੋਏ ਕਰਾਂਗੇ ਜ਼ਰੂਰ।
ਜੀ, ਤੁਸੀਂ ਬਦ ਪਾਣੀ ਦੀ ਬਦਬੂ ਦੀ ਗੱਲ ਕੀਤੀ ਆ ਔਰ ਇਹ ਵੱਡੀ ਸਮੱਸਿਆ ਹੈਗੀ ਆਉਣ ਵਾਲੇ ਦਿਨਾਂ ਦੇ ਵਿੱਚ, ਔਰ ਇਹਦੇ ਨਾਲ ਤਿਆਰੀਆਂ ਕੀ ਹੈ, ਕਿਵੇਂ ਇਹਨਾਂ ਨਾਲ ਨਜਿੱਠਿਆ ਜਾਊਗਾ?
ਅਸੀਂ ਅੱਜ ਸਾਨੂੰ ਲੈ ਕੇ ਤਾਂ ਆਏ ਸੀ ਦੋ ਮਸ਼ੀਨਾਂ, ਪਰ ਉਹ ਸਾਨੂੰ ਜਿਹੜਾ ਮਕੈਨਿਕ ਨਹੀਂ ਆਇਆ ਸੀ।
ਜੀ। ਹੂੰ
ਸਾਡੇ ਓਬਰਾਏ ਸਾਹਿਬ ਬਹੁਤ ਉਹ ਵੀ ਮਦਦ ਕਰ ਰਹੇ ਨੇ। ਚਲੋ ਜਿੰਨੇ ਕੁ ਜੋਗੇ ਹੈਗੇ ਆ ਉਹ ਵੇਖੋ, ਉਹਨਾਂ ਨੇ ਇੱਕ ਥਾਂ ਤੇ ਥੋੜ੍ਹੀ ਦੇਣਾ, ਅਸੀਂ ਤਾਂ ਆਪਦੇ ਆਪਦੇ ਇਲਾਕੇ 'ਚ ਦੇਣਾ, ਉਹਨਾਂ ਨੇ ਸਾਰੇ ਵਰਲਡ 'ਚ ਦੇਣਾ।
ਹੂੰ ਜੀ। ਹੂੰ ਜੀ।
ਭਾਈ ਜੀ, ਇਕੱਲੇ ਇੱਕ ਇਲਾਕੇ ਦੀ ਸੇਵਾ ਕਰਨੀ ਬੜੀ ਔਖੀ ਆ।
ਹੂੰ
ਤੇ ਉਹਨਾਂ ਸਾਰੀ ਦੁਨੀਆ ਦੇ ਵਿੱਚ ਬਾਈ ਜੀ ਕਿਤੇ ਵੀ ਕਿਸੇ ਦਾ ਕੋਈ ਮਾੜਾ ਮੋਟਾ ਕੋਠਾ, ਉਹਨੂੰ ਚਿੱਠੀ ਪਾ ਦਿੰਦੇ ਆ, ਸਾਡਾ ਜੀ ਆ ਵੇਖੋ ਮਕਾਨ ਢਹਿ ਗਿਆ, ਉਸੇ ਵੇਲੇ ਉਹ ਮਦਦ ਕਰਦੇ ਆ।
ਹੂੰ
ਉਹਨਾਂ ਦੀਆਂ ਹਰ ਥਾਂ ਤੇ ਟੀਮਾਂ ਬਣੀਆਂ। ਬਾਈ ਜੀ, ਸਾਰੀ ਦੁਨੀਆ 'ਚ ਮਦਦ ਕਰਨੀ ਬੜੀ ਔਖੀ ਆ, ਪਰ ਫਿਰ ਵੀ ਜੋ ਉਹਨਾਂ ਨੂੰ ਕਹਿ ਦਈਏ ਉਸੇ ਵੇਲੇ। ਪਰਸੋਂ ਆਏ ਸੀਗੇ ਚੌਥ ਤੇ ਅੱਜ ਫੇਰ ਆ ਗਏ ਆ।
ਜੀ
ਹੁਣ ਫੇਰ ਸਾਡਾ ਵਾਅਦਾ ਕੀਤਾ, ਅੱਜ ਉਹ ਮਸ਼ੀਨਾਂ ਸਾਡੇ ਮਕੈਨਿਕ ਨਾ ਆਉਣ ਕਰਕੇ ਵਾਪਸੀ ਦੇਤੀਆਂ, ਇਹ ਸਾਨੂੰ ਪਰਸੋਂ ਤੱਕ ਮਿਲ ਜਾਣਗੀਆਂ, ਨਾਲ ਮਕੈਨਿਕ ਵੀ ਸਾਰਾ ਕੁਛ।
ਜੀ। ਜੀ। ਹੂੰ
ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿੱਥੇ ਜੋ ਚਾਹੀਦਾ ਤੁਸੀਂ ਸਾਨੂੰ ਦੱਸੋ ਤੇ ਅਸੀਂ ਉੱਥੇ ਪਹੁੰਚਦਾ ਕਰਾਂਗੇ।
ਹੂੰ ਹੂੰ
ਉਹਨਾਂ ਵੱਲੋਂ ਵੀ ਮਦਦ ਆਉਣੀ ਆ, ਅਸੀਂ ਆਪਦੇ ਸੱਜਣਾ ਮਿੱਤਰਾਂ ਵੱਲੋਂ ਵੀ, ਸਰਕਾਰ ਵੱਲੋਂ ਵੀ, ਸਾਰੇ ਰਲ ਮਿਲ ਕੇ ਅਸੀਂ ਆਪਣੇ ਜਿਹੜੇ ਹਲਕੇ ਦੇ ਕਿਸਾਨਾਂ ਨੂੰ ਪੈਰਾਂ ਸਿਰ ਕਰਾਂਗੇ, ਪੰਜਾਬ ਦੇ ਕਿਸਾਨਾਂ ਨੂੰ ਪੈਰਾਂ ਸਿਰ ਕਰਾਂਗੇ। ਸਾਰੇ ਪੰਜਾਬ ਦੇ ਭਰਾਵਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਰੇ ਇਸੇ ਤਰ੍ਹਾਂ ਹੀ ਆਪਾਂ ਰਲ ਮਿਲ ਕੇ ਮਦਦ ਕਰੀਏ।
ਜੀ। ਹੂੰ
ਜਿਹੜੇ ਕਿ ਬਾਹਰ ਬੈਠੇ ਸਾਡੇ ਭਰਾ ਬਾਹਰਲੀਆਂ ਕੰਟਰੀਆਂ 'ਚ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਵੀ ਤੁਸੀਂ ਵੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦਿਓ।
ਹੂੰ
ਅੱਗੇ ਵੀ ਦਿੰਦੇ ਰਹੇ ਆ ਤੇ ਹੁਣ ਵੀ ਸਹਿਯੋਗ ਦਿਓ, ਆਪਾਂ ਇਹਨਾਂ ਨੂੰ ਪੈਰਾਂ ਸਿਰ ਕਰੀਏ, ਕਿਉਂਕਿ ਕਿਸਾਨ ਦੀ ਕਿਸਾਨ ਤੋਂ ਹੀ ਸਾਰੀ ਗੱਲ ਚੱਲਦੀ ਆ।
ਜੀ। ਹੂੰ
ਕਿਸਾਨ ਸਾਡੇ ਹਿੰਦੁਸਤਾਨ ਦਾ ਧੁਰਾ, ਕਿਸਾਨੀ ਜੇਕਰ ਕਿਸਾਨ ਖੁਸ਼ਹਾਲ ਆ ਤੇ ਅਸੀਂ ਵੀ ਖੁਸ਼ਹਾਲ ਆ।
ਹੂੰ ਜੀ।
ਜੇ ਕਿਸਾਨ ਕੋਲੇ ਪੈਸਾ ਤੇ ਬਾਜ਼ਾਰ ਚ ਆਊਗਾ, ਬਾਜ਼ਾਰ 'ਚ ਵੀ ਰੌਣਕ ਬਣੂਗੀ, ਤਾਂ ਹੀ ਸਾਰਾ ਕੰਮ ਸਿਸਟਮ ਚੱਲੂਗਾ ਜੇ ਕਿਸਾਨ। ਤੇ ਇਸ ਕਰਕੇ ਸਾਡੇ ਸਾਰਿਆਂ ਦੀ ਬੇਨਤੀ ਆ ਵੀ ਆਪਦੀ ਟੀਮ ਵੱਲੋਂ ਵੀ ਜਿੱਥੇ ਜਿੱਥੇ ਵੀ ਕੋਈ ਹੈਗਾ ਵਾ, ਆਪਣੇ ਜਿੱਥੇ ਕਿਤੇ ਫਸਲਾਂ ਮਾਰੀਆਂ ਗਈਆਂ ਉਹਨਾਂ ਦੀ ਮਦਦ ਕਰੋ, ਵੱਧ ਤੋਂ ਵੱਧ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ।
ਜੀ। ਜੀ। ਹੂੰ।
ਤੇ ਪਰਮਾਤਮਾ ਅੱਗੇ ਵੀ ਮੈਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਤੋਂ ਮਿਹਰ ਭਰਿਆ ਹੱਥ ਰੱਖੀ। ਇਹ ਪਿਛਲੀ ਵਾਰ ਵੀ ਹੋ ਗਿਆ ਤੇ ਐਤਕੀ ਵੀ ਵੇਖੋ ਤੇਈ ਚ ਹੋਇਆ ਤੇ ਆ ਕਿੰਨਾ ਕੁ ਚਿਰ ਹੀ ਹੋਇਆ, ਥੋੜਾ ਚਿਰ ਹੀ ਹੋਇਆ, ਦੁਬਾਰਾ ਫੇਰ ਆ ਗਿਆ।
ਹੂੰ। ਜੀ। ਜੀ।
ਤੇ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖੀ ਵੀ ਅੱਗੇ ਤੋਂ ਇਹੋ ਜਿਹਾ ਨੁਕਸਾਨ ਨਾ ਹੋਵੇ ਤੇ ਸਾਡੇ ਜਿਹੜੇ ਵੀਰ ਆ ਇਹ ਖੁਸ਼ਹਾਲ ਰਹਿਣ, ਇਸੇ ਤਰ੍ਹਾਂ ਆਪਦੀ ਖੇਤੀਬਾੜੀ ਕਰਨ ਤੇ ਆਪਦੇ ਪਰਿਵਾਰ ਨੂੰ ਪਾਲਣ ਪੋਸ਼ਣ ਕਰਨ।
ਹੂੰ। ਜੀ। ਜੀ।
ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਦੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਨਰੇਸ਼ ਕਟਾਰੀਆ ਜੀ ਲਗਾਤਾਰ ਆਪਣੇ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਪਹਿਲੇ ਦਿਨ ਤੋਂ ਹੀ ਵਿਚਰ ਰਹੇ ਆ, ਚਾਹੇ ਪਹਿਲੇ ਦਿਨ ਦੀ ਗੱਲ ਹੋਵੇ ਜਾਂ ਹੁਣ ਦੀ ਹੋਵੇ। ਹੁਣ ਵੀ ਜਿਹੜੇ ਰਾਜੀ ਸਭਰਾ ਪਿੰਡ ਆ ਜਿਹੜਾ ਉੱਥੇ ਪਹੁੰਚੇ ਹੋਏ ਆ ਔਰ ਝੋਨਾ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ। ਇੱਥੇ ਕਿਸਾਨ ਨੇ ਜਿਹੜਾ ਝੋਨਾ ਲਾਇਆ ਸੀ ਆਸਾਂ ਨਾਲ, ਉਮੀਦਾਂ ਨਾਲ, ਸਦਰਾਂ ਨਾਲ, ਕਿਉਂਕਿ ਕਿਸਾਨ ਆ ਜਿਹੜਾ ਪੂਰੀ ਦੁਨੀਆ ਦਾ ਢਿੱਡ ਭਰਦਾ, ਪੂਰੀ ਦੁਨੀਆ ਦਾ ਢਿੱਡ ਭਰਦਾ ਭਰਦਾ ਕਿਸਾਨ ਆ ਜਿਹੜਾ ਆਪਣਾ ਕੁਛ ਆਪਣਾ ਸਾਰਾ ਕੁਝ ਜਿਹੜਾ ਦਾਅ ਤੇ ਲਾ ਕੇ ਬਹਿ ਜਾਂਦਾ। ਪਰ ਕਦੇ ਕਿਸਾਨ ਨੂੰ ਸੋਕਾ ਮਾਰ ਜਾਂਦਾ, ਕਦੇ ਕਿਸਾਨ ਨੂੰ ਹੜ੍ਹ ਮਾਰ ਜਾਂਦੇ ਆ, ਕਦੇ ਪਰ ਕਿਸਾਨ ਨੂੰ ਜਿਹੜਾ ਬੇਰੁਜ਼ਗਾਰੀ ਮਾਰ ਜਾਂਦੀ ਆ। ਪਰ ਇੱਥੋਂ ਕਿਸਾਨ ਕਿਵੇਂ ਉੱਠੂਗਾ? ਹਾਲਾਂਕਿ ਇੱਕ ਹੋਰ ਵੱਡੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਪੰਜਾਬ ਦੇ ਲੋਕ ਹੀ ਨਹੀਂ, ਹੋਰ ਸਟੇਟਾਂ ਦੇ, ਚਾਹੇ ਉਹ ਰਾਜਸਥਾਨ ਦੀ ਗੱਲ ਹੋਵੇ, ਯੂਪੀ ਦੀ ਗੱਲ ਹੋਵੇ, ਹਰਿਆਣੇ ਦੀ ਗੱਲ ਹੋਵੇ, ਉੱਥੋਂ ਵੀ ਲੋਕ ਆ ਜਿਹੜੇ ਵੱਡੀ ਪੱਧਰ ਤੇ ਆ ਕੇ ਸੇਵਾ ਕਰ ਰਹੇ ਆ। ਔਰ ਜਿਹੜਾ ਝੋਨਾ ਸੀਗਾ ਇੱਥੇ ਔਰ ਪੱਠੇ ਵੀ ਇੱਥੇ ਬੀਜੇ ਹੋਏ ਆ। ਜ਼ਮੀਨ ਆ ਜਿਹੜੀ ਜ਼ਮੀਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫੁੱਟ ਰੇਤ ਚੜ ਗਈ ਆ। ਇੱਥੇ ਪਸ਼ੂ ਜਿਹੜੇ ਲੋਕਾਂ ਦੇ ਰੱਖੇ ਹੋਏ ਸੀ ਆਪਣੀ ਜ਼ਿੰਦਗੀ ਰੂਪੀ ਰੇਹੜੀ ਨੂੰ ਧੱਕਾ ਲਾਉਣ ਦੇ ਲਈ, ਜਿਹੜੇ ਕਿਸਾਨ ਆ ਉਹ ਪਸ਼ੂ ਰੱਖਦੇ ਆ ਔਰ ਤਾਂ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਹੋਰ ਸੁਖਾਲੀ ਹੋ ਸਕੇ, ਪਰ ਪਸ਼ੂਆਂ ਦਾ ਵੱਡਾ ਨੁਕਸਾਨ ਹੋਇਆ। ਇੱਥੇ ਹਰਾ ਚਾਰਾ ਬੀਜਿਆ ਹੋਇਆ ਸੀ, ਇੱਥੇ ਹਰਾ ਚਾਰਾ ਤਾਂ ਦਿਖਾਈ ਨਹੀਂ ਦਿੰਦਾ, ਪਰ ਪਾਣੀ ਦੇ ਵਿੱਚ ਡੁੱਬੀ ਹੋਈ ਫਸਲ ਦਿਖਾਈ ਦਿੰਦੀ ਆ। ਇਸ ਤੋਂ ਬਾਅਦ ਵੱਡੀਆਂ ਵਾਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਹੈਗੀਆਂ ਨੇ, ਪਾਣੀ ਦੇ ਵਿੱਚੋਂ ਜਿਹੜੀ ਬਦਬੂ ਜਿਹੜੀ ਆਉਣੀ ਸ਼ੁਰੂ ਹੋ ਗਈ ਆ, ਗੰਦੀ ਬਦਬੂ, ਉਹਨਾਂ ਦੇ ਨਾਲ ਨਜਿੱਠਣ ਦੇ ਲਈ ਐਮਐਲਏ ਸਾਹਿਬ ਨੇ ਦੱਸਿਆ ਕਿ ਕਿਵੇਂ ਉਹ ਉਹਨਾਂ ਦੀ ਤਿਆਰੀ ਕੀਤੀ ਹੋਈ ਆ, ਕਿਵੇਂ ਇਹਨਾਂ ਚੀਜ਼ਾਂ ਦੇ ਨਾਲ ਉਹ ਨਜਿੱਠਣਗੇ। ਔਰ ਅੱਜ ਐਸਪੀ ਸਿੰਘ ਓਬਰਾਏ ਸਾਹਿਬ ਜਿਹੜੇ ਇੱਥੇ ਪਹੁੰਚੇ ਔਰ ਐਸਪੀ ਓਬਰਾਏ ਸਾਹਿਬ ਨੇ ਜਿਹੜੀ ਲੱਖਾਂ ਨਹੀਂ ਕਰੋੜਾਂ ਰੁਪਈਆਂ ਦੀ ਜਿਹੜੀ ਬਲੱਡ ਮਨੀ ਦੇ ਕੇ ਜਿਹੜੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਜਿਹੜੇ ਕਿਸੇ ਵੀ ਭਾਈਚਾਰੇ ਦੇ ਲੋਕ ਹੁਣ ਉਹਨਾਂ ਦੀ ਰਿਹਾਈ ਜਿਹੜੀ ਕਰਵਾਈ ਹੈਗੀ, ਉਹ ਵੀ ਇੱਥੇ ਪਹੁੰਚੇ ਆ। ਉਹਨਾਂ ਨੇ ਜਿਹੜੇ ਵੱਡੇ ਐਲਾਨ ਕੀਤਾ ਕਿ ਉਹ ਵੀ ਜਿਹੜੀਆਂ ਇੱਧਰ ਮਸ਼ੀਨਾਂ ਦੇਣਗੇ, ਉਹਨਾਂ ਮਸ਼ੀਨਾਂ ਦੇ ਰਾਹੀਂ ਜਿਹੜਾ ਕੰਮ ਹੋਊਗਾ, ਜਿਹੜੀ ਖੇਤਾਂ ਦੀ ਜਿਹੜੀ ਸਾਫ਼ ਸਫਾਈ ਹੋਊਗੀ, ਉਸ ਤੋਂ ਬਾਅਦ ਦੇ ਵਿੱਚ ਖੇਤਾਂ ਦੀ ਜਿਹੜੀ ਇਹਨਾਂ ਦੀ ਵਾਹ ਵਹਾਈ ਹੋਣੀ ਹੈ, ਉਸ ਤੋਂ ਬਾਅਦ ਦੇ ਵਿੱਚ ਇੱਥੇ ਜਿਹੜੇ ਚਾਹੇ ਖਾਦ ਦੀ ਗੱਲ ਹੋਵੇ, ਬੀਜਾਂ ਦੀ ਗੱਲ ਹੋਵੇ, ਉਹ ਵੀ ਉਹਨਾਂ ਨੇ ਗੱਲ ਕੀਤੀ ਆ ਕਿ ਅਸੀਂ ਸਾਰਾ ਜਿਹੜਾ ਮੁਹੱਈਆ ਕਰਵਾਵਾਂਗੇ। ਪੰਜਾਬ ਦੇ ਲੋਕ ਪੰਜਾਬ ਨਾਲ ਖੜੇ ਆ। ਪੰਜਾਬ ਦੀ ਤਸਵੀਰ ਹਮੇਸ਼ਾ ਰਹੀ ਆ। ਪੰਜਾਬ ਦੇ ਉੱਪਰ ਜਿਹੜੀਆਂ ਮਾਰਾਂ ਪੈਂਦੀਆਂ ਰਹੀਆਂ ਨੇ, ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ, ਚਾਹੇ ਮੁਗਲ ਪੰਜਾਬ ਤੇ ਚੜ੍ਹ ਕੇ ਆਉਂਦੇ ਰਹੇ ਆ, ਵੱਡੇ ਧਾੜ ਵੀ ਪੰਜਾਬ ਤੇ ਚੜ੍ਹ ਕੇ ਆਉਂਦੇ ਰਹੇ ਆ, ਉਦੋਂ ਵੀ ਪੰਜਾਬ ਸਮੇਂ-ਸਮੇਂ ਦੇ ਮਾਰਾਂ ਚੋਂ ਉੱਠਦਾ ਰਿਹਾ। ਔਰ ਇਸ ਵਾਰ ਵੀ ਜਿਹੜਾ ਤੇਈ ਦੇ ਵਿੱਚ ਪਹਿਲੀ ਵਾਰ, ਅਠਾਸੀ ਦੇ ਵਿੱਚ ਹੜ੍ਹ ਆਉਂਦੇ ਆ, ਫਿਰ ਬਾਨਵੇਂ, ਤਰਾਨਵੇਂ, ਪਰ ਲਗਾਤਾਰ ਹੜ੍ਹਾਂ ਦਾ ਪ੍ਰਕੋਪ ਆ ਜਿਹੜਾ ਪੰਜਾਬ ਦੀ ਸਿਹਤ ਨੇ ਝੱਲਿਆ। ਪਰ ਇਸ ਵਾਰ ਪੰਜਾਬ ਦੇ ਲੋਕ ਆ ਜਿਹੜੇ ਹਿੱਕ ਢਾਹ ਕੇ ਸਾਹਮਣੇ ਖੜੇ ਆ ਮੁਸੀਬਤਾਂ ਦੇ, ਔਰ ਪਾਣੀ ਦੀ ਸਮਾਪਤੀ ਬਾਅਦ ਦੇ ਬਾਅਦ ਚ ਜਿਹੜਾ ਵੱਡੀਆਂ ਮੁਸੀਬਤਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਆ, ਉਹਨਾਂ ਨਾਲ ਕਿਵੇਂ ਨਜਿੱਠਿਆ ਜਾਊਗਾ, ਇਹ ਵੀ ਸਮੇਂ ਨੇ ਦੱਸਣਾ ਹੈ। ਜੁੜੇ ਰਹੋ ਨਿਰਪੱਖ ਪੋਸਟ ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਧੰਨਵਾਦ।